ਅ ਜਿਹੜੀਆਂ ਇਹ ਟ੍ਰਾਂਸਫਰਸ ਦਾ ਪੀਪੀਐ ਜਿਨੇ ਪਿਛਲੇ 3-4 ਦਿਨ ਦੇ ਵਿੱਚ ਜਾਪਰੀਸ ਦੇ ਵਿੱਚ ਆ ਥਾਣਾ ਦੇ ਬਲਤੇ ਸਬਡਿਵੀਜ਼ਨ ਦੇ ਬਲਤੇ ਔਰ ਡਿਸਟ੍ਰਿਕਟ ਰੇਂਜ ਦੇ ਬਲਤੇ ਮੇਜਰ ਰੀਸ਼ਫਲ ਇਫੈਕਟ ਕੀਤੀ ਗਈ ਹੈ ਇਸ ਦਾ ਮਕਸਦ ਪ੍ਰੀਸ ਦੀ ਫੰਕਸ਼ਨਿੰਗ ਦੇ ਵਿੱਚ ਚੁਸਤੀ ਦੁਸਤੀ ਲਿਆਉਣਾ ਹੈ ਆ ਫਰੀਦਕੋਟ ਰੇਂਜ ਦੇ ਵਿੱਚ ਜਿਹੜੇ ਤਿੰਨ ਜ਼ਿਲ੍ਹੇ ਪੰਦੇ ਹੈਗੇ ਨੇ ਫਰੀ ਮੁਕਸਰ ਸਾਹਿਬ ਪਰੀਸਕੋਟ ਔਰ ਮੂਗਾ ਇਹਦੇ ਵਿੱਚ ਅਸੀਂ ਰੱਗ ਪੱਗ ਅ 2000 ਦੇ ਕਰੀਬ ਅਬਜੈਕਟ 1970 ਅ ਅਮਲਾਜ਼ਮਾ ਦੀਆਂ ਬਦਲੀਆਂ ਜਿਲ੍ਹਿਆਂ ਦੇ ਵਿੱਚ ਕੀਤੀਆਂ ਇਹਦੇ ਵਿੱਚ ਇੰਟਰਾ ਡਿਸਟ੍ਰਿਕਟ ਇੰਟਰ ਡਿਸਟ੍ਰਿਕਟ ਔਰ ਇੰਟਰ ਰੇਂਜ ਟ੍ਰਾਂਸਫਰਸ ਸ਼ਾਮਲ ਹੈ ਜਿਨ ਨੇ ਔਰ ਇਹ ਜਿਹੜੇ ਹੈਗੇ ਨੇ ਪੰਜਾਬ ਹੌਮ ਗਾਰਡਸ ਕੌਨਸਟਿਟਿਊਟਸ ਕੋਲ ਹੈ ਕਿ ਇੰਸਪੈਕਟਰ ਤੱਕ ਇਸ ਹਾਰੀਆਂ ਬਦਲੀਆਂ ਕੀਤੀਆਂ ਜਿਨਾਂ ਸਿਮਿਲਰਲੀ ਬਠਿੰਡਾ ਰੇਂਜ ਦੇ ਵਿੱਚ ਵੀ ਲਗਭਗ 1700 ਦੇ ਕਰੀਬ ਮਾਨਸਾ ਔਰ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਇਸੇ ਹੀ ਪੈਟਰਨ ਤੇ ਟ੍ਰਾਂਸਫਰ ਕੀਤੀਆਂ ਗਈਆਂ ਨੇ। ਔਰ ਇਹੀ ਮਕਸਦ ਹੈਗਾ ਇਹ ਪੈਂਥ ਸਟੇਟ ਇਨੀਸ਼ੀਏਟਿਵ ਹੈਗਾ ਜਿਹੜਾ ਕਿ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ ਤਾਂ ਕਿ ਪੁਲਿਸ ਦੇ ਕੰਮਕਾਰ ਨੂੰ ਡੇ ਟੂ ਡੇ ਬੇਸਿਸ ਤੇ ਜ਼ਿਆਦਾ ਪ੍ਰਭਾਵਸ਼ਾਲੀ ਬਣਾਇਆ ਜਾਵੇ ਔਰ ਜੋ ਸਾਡੇ ਰਿਜ਼ਲਟਸ ਆ ਗਏ ਨੇ ਉਹਨਾਂ ਨੂੰ ਬਿਹਤਰ ਬਣਾਇਆ ਜਾਵੇ ਔਰ ਨਸ਼ੇ ਦੇ ਖਿਲਾਫ ਜੋ ਅਸੀਂ ਉਹਨਾਂ ਇੱਕ ਕਨਸਰਟਡ ਕੈਂਪੇਨ ਸ਼ੁਰੂ ਕੀਤੀ ਹੈਗੀ ਆ। ਉਸ ਨੂੰ ਹੋਰ ਸਟੈਂਡਰਡ ਦੀ ਲੋੜ ਦੱਸ ਸਕਦੇ। ਸ੍ਰੀ ਲਗਾਤਾਰ ਚੈਕ ਕਰਨਾ ਕਿ ਕਿਹਨੇ ਜਾ ਰਹੀ ਹੈ ਨਹੀਂ ਕੋਈ ਸਪੈਸ਼ਲ ਇੰਪੋਰਟ ਸਕੈਨ ਕਿਸੇ ਦਾ ਕਰ ਰਹੇ ਹੋ। ਆ ਇਹ ਵੈਸੇ ਤਾਂ ਅਸੀਂ ਕੋਆਰਡੀਨੇਟ ਸਰਚ ਦੇ ਪ੍ਰੋਗਰਾਮ ਜਗਾਤਾਰ ਚਲਾਉਂਦੇ ਰਹਿੰਦੇ ਆ। ਆ ਜਿਹੜੇ ਸਸਪੀਸ਼ੀਅਸ ਅਸਿਸਟੈਂਟਸ ਵਾਲੇ ਵਿਅਕਤੀ ਹੈਗੇ ਨੇ ਉਹਨਾਂ 'ਤੇ ਰੇਡ ਕਰਦੇ ਰਹਿੰਦੇ ਆ। ਔਰ ਕਿਉਂਕਿ ਪਿਛਲੇ ਕੋਈ ਸਮੇਂ ਤੋਂ ਸਾਡਾ ਫੋਕਸ ਇਲੈਕਸ਼ਨ ਸੀਗਾ ਔਰ ਪੰਜਾਬ ਪੁਲਿਸ ਨੇ ਪੀਸਫੁੱਲ ਟਿਕ ਕੇ ਨਾ ਇਲੈਕਸ਼ਨ ਕਰਵਾ ਲਿਆ ਜਾਂ। ਹੁਣ ਫਿਰ ਤੋਂ ਅਸੀਂ ਰੀਫੋਕਸ ਕਰ ਰਹੇ ਹਾਂ ਡਰੱਗਸ ਕੰਟਰੋਲ ਦੇ ਔਰ ਕ੍ਰਿਮੀਨਲ 엘మెంట్ਸ ਦੀਆਂ ਗਤੀਵਿਧੀਆਂ ਦੇ ਨਖੋਂ ਤੇ ਔਰ ਇਸ ਬੰਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਅਸੀਂ ਇਹ ਸਪੈਸ਼ਲ ਕੰਪੇਨ ਸ਼ੁਰੂ ਕੀਤੀ ਹੋਈ ਹੈ ਜਿਹੜੇ ਕਿ ਆਉਣ ਵਾਲੇ ਲਗਭਗ 15 ਦਿਨ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ ਜਿਸ ਦੇ ਅਧੀਨ ਰੇਡ ਇੰਪੋਰਟੈਂਟ ਸਰਚ ਆਪਰੇਸ਼ਨਸ ਔਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਾਡੇ ਆਪਰੇਸ਼ਨ ਇਨੀਸ਼ੀਏਟਿਵਸ ਹੈਗੇ ਨੇ ਉਹ ਡੇ ਐਂਡ ਨਾਈਟ ਬੇਸਿਸ ਤੇ 34 7 ਜੋ ਦੇ ਚੈਕਿੰਗ ਦੇ ਦੌਰਾਨ ਕੋਈ ਕਾਮਯਾਬੀ ਨਹੀਂ ਹੋਈਆਂ ਕਾਫੀ ਮੇਜਰ ਰਿਕਵਰੀਜ਼ ਹੋ ਜਾਇਆ ਕਾਫੀ ਸਾਰੇ ਅਸੀਂ ਸ਼ੱਕੀ ਵਿਅਕਤੀ ਰੈਸਟ ਕੀਤੇ ਆ ਫਰੀਦਕੋਟ ਰੇਂਜ ਦੇ ਵਿੱਚ ਲਗਭਗ 25 ਦੇ ਕਰੀਬ ਐਫ ਆਈ ਆਰ ਰਜਿਸਟਰ ਕੀਤੇ ਗਏ ਆ ਔਰ ਇਹਨਾਂ ਦੇ ਵਿੱਚ ਐਨ ਡੀ ਪੀ ਆਰ ਸਬ ਦੇ ਆਗ ਦੇ ਅਧੀਨ ਕਾਫੀ ਮੁਕਦਮੇ ਦਰਜ ਕੀਤੇ ਗਏ ਆ ਲਗਭਗ 30 ਦੇ ਕਰੀਬ ਕਿਉਂ ਸਪਰਸਨ ਅਰੈਸਟ ਕੀਤੇ ਗਏ ਆ ਮੋਗੇ ਦੇ ਵਿੱਚ ਇੱਕ ਮੇਜਰ ਕਵਰੀ ਹੋਈ ਹੈ ਜਿਦੇ ਵਿੱਚ 1 ਕਿਲੋ 200 ਗ੍ਰਾਮ ਹਿਰੋਇਨ ਮਿਲੀ ਹੈ ਔਰ ਬਹੁਤ ਸਾਰੇ ਉਹ ਵਿਅਕਤੀ ਜਿਹੜੇ ਪੋਟੈਂਸ਼ੀਅਲ ਕ੍ਰਿਮੀਨਲ ਹੋ ਸਕਦੇ ਆ ਉਹਨਾਂ ਤੇ ਵੀ ਕਬਜ਼ਤ ਕੀਤੀ ਗਈ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਾਈਮ ਦੇਠਲ ਪਈ ਰਹੇ ਔਰ ਫੋਕਸ ਨੇਮ ਜਿਹੜਾ ਹੈਗਾ ਹੈ ਡਰਗ ਕੰਟਰੋਲ ਦਾ ਹੈਗਾ ਹੈ ਡਰੱਗ ਦੀ ਸਪਲਾਈ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਲਗਾਤਾਰ ਕਰ ਰਹੇ ਆ ਆਪਰੇਸ਼ਨਲ ਇਨੀਸ਼ੀਏਟਿਵਸ ਔਰ ਡਰੱਗਸ ਦੀ ਜਮਾਨ ਸਾਈਡ ਨੂੰ ਕੰਟਰੋਲ ਕਰਨ ਦੇ ਵਾਸਤੇ ਅਸੀਂ ਇੱਕ ਸਪੈਸ਼ਲ ਅਵੇਰਨੈਸ ਕੈਂਪੇਨ ਲਾਂਚ ਕੀਤੀ ਆ ਜਿਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮਸ ਜਿਦੇ ਵਿੱਚ ਡਰਾਮੇ ਸਟੇਜ ਕਰਨੇ ਲੋਕਾਂ ਕੋਲ ਮੀਟਿੰਗਾਂ ਆਰਗੇਨਾਈਜ਼ ਕਰਨੀ ਆ ਲੋਕਾਂ ਨਾਲ 1 ਟੂ 1 ਇੰਟਰਪਰਸਨ ਇੰਟਰੈਕਸ਼ਨ ਕਰਨੀ ਪੇਂਟਿੰਗ ਕੰਪੀਟੀਸ਼ਨਸ ਕਰਨੇ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਾ ਕੇ ਡਰੱਗਸ ਦੇ ਅਗੇਂਸਟ ਲੋਕਾਂ ਦੇ ਵਿੱਚ ਜਾਗਰੂਕਤਾ ਦਾ ਪ੍ਰਸਾਰ ਕਰਨਾ ਸ਼ਾਮਲ ਹੈਗਾ ਔਰ ਇਸ ਨੂੰ ਅਸੀਂ ਇਨ ਅ ਬਿਗ ਵੇ ਆਉਣ ਵਾਲੇ ਦਿਨਾਂ ਦੇ ਵਿੱਚ ਅ ਕਨਸਰਟਡ ਅਫਰਟ ਲਾ ਕੇ ਕਾਫੀ ਮੈਨ ਪਾਵਰ ਇਨਵੋਲ ਕਰਕੇ ਇਹਨੂੰ ਅਮਲ ਚ ਲਿਆਵਾਂਗੇ ਬੜੀ ਨਿਰੰਤਰ ਦਿਨ ਨੌਨ ਸਟਾਪ ਲਈ ਇਹਦੇ ਲੋਕਾਂ ਨੂੰ ਕੀ ਬਣਾਉਣਾ ਆ ਅ ਅਸੀਂ ਤਾਂ ਇਹ ਆਪਣੀ ਡਿਊਟੀ ਦੀ ਵਸਤੇ ਨਾਲ ਨਿਭਾਈ ਰਹੇ ਆਂ ਔਰ ਹੋਣ ਦੁਬਾਰਾ ਤਬਾਸੀ ਵਿਦ ਰੀ ਡੈਡੀਕੇਸ਼ਨ ਆਪਣੇ ਆਪ ਨੂੰ ਇਸ ਚੀਜ਼ ਦੇ ਪ੍ਰਤੀ ਸਮਰਪਿਤ ਕਰ ਰਹੇ ਆਂ ਪਹਿਲਾਂ ਵੀ ਸਾਡੀ ਸਮਰਪਣ ਦੀ ਭਾਵਨਾ ਨਾਲ ਲਗਾਤਾਰ ਕੋਸ਼ਿਸ਼ ਇਹ ਸੀਗੀ ਆ ਜਿੱਥੇ ਕਿਤੇ ਵੀ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਤੁਹਾਡੇ ਸਾਰਿਆਂ ਦੇ ਮਾਧਮ ਨਾਲ ਹੀ ਜਿੱਥੇ ਕਿਤੇ ਵੀ ਉਹਨਾਂ ਨੂੰ ਆ ਲੱਗਦਾ ਹੈ ਕਿ ਪੁਆਇੰਟ ਆਫ ਸੇਲ ਤੇ ਡਰੱਗ ਪੈਡਲਿੰਗ ਹੋ ਰਹੀ ਆ ਉਸ ਦੇ ਅਗਲਾ ਪੁਲਿਸ ਹੁੰਦੇ ਨੇ ਪੁਲਿਸ ਤਰੰਤ ਹਰਕਤ ਅਮਦਿਆ ਸਖਤ ਕਾਰਵਾਈ ਕਰੇਗੀ ਅ ਸਾਡੀ ਕੋਸ਼ਿਸ਼ ਹੋਏਗੀ ਕਿ ਪੁਆਇੰਟ ਆਫ ਸੇਲ ਤੇ ਜਿਹੜੀ ਡਰੱਗਸ ਦੀ ਵਿਕਰੀ ਹੋ ਰਹੀ ਆ ਉਸ ਨੂੰ ਅਫੈਕਟਿਵਲੀ ਕੰਟਰੋਲ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਨੌਜਵਾਨ ਡੇ ਟੂ ਡੇ ਬੇਸਿਸ ਤੇ ਡਰੱਗਸ ਦੀ 딜 ਪੇਟ ਵਿੱਚ ਆਉਂਦੇ ਆ ਉਹਨਾਂ ਨੂੰ ਬਚਾਇਆ ਜਾ ਸਕੇ ਅਵੇਰਨੈਸ ਇੱਕ ਪਹਿਲੂ ਹੈ ਔਰ ਸਪਲਾਈ ਚੇਨ ਨੂੰ ਬਸਟ ਕਰਨਾ ਦੂਸਰਾ ਪਹਿਲੂ ਹੈ ਇਹਨਾਂ ਦੋਨਾਂ ਪਹਿਲੂਆਂ ਤੇ ਅਸੀਂ ਲਗਾਤਾਰ ਸਿਸਟਮੈਟਿਕ ਪਿਕਚਰਲ ਕੰਮ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਇਸ ਸਮੱਸਿਆ ਦਾ ਸਥਾਈ ਹੱਲ ਲੱਭ ਸਕੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ ਸਰ ਇਹ ਜਿਹੜੇ ਬਦਲੇ ਕੀਤੇ ਇਹ ਦੇਖਣਾ ਕਿੰਨਾ ਕੁ ਫਲ ਹੋਏਗਾ ਕਿ ਪਿਛਲੇ ਦਿਨ ਚ ਦੇਖਿਆ ਗਿਆ ਅਕਸਰ ਫ੍ਰੀ ਕੋਰਡ ਨੂੰ ਗੁੰਡਾ ਕਰਦੇ ਹੋਏ ਤਸਵੀਰਾਂ ਵੀਡੀਓ ਵੀ ਅਸੀਂ ਜਾਂ ਨਸ਼ੇ ਦੀਆਂ ਵੀਡੀਓਆਂ ਲਵਾਂ ਲੋ ਸੀ ਇਹਦੇ ਦਾ ਕਿੰਨਾ ਤਾਂ ਅਸਰ ਪਵੇਗਾ ਇਹ ਚੀਜ਼ਾਂ ਤੇ ਇਹ ਕਿਹੋ ਜਿਹਾ ਹੋਵੇਗਾ ਜੀ ਅ ਜਿਹੜਾ ਇਹ ਕਾਇਮ ਹੈਗਾ ਆ ਉਸ ਨੂੰ ਕੰਟਰੋਲ ਕਰਨ ਵਾਸਤੇ ਤਾਂ ਅਸੀਂ ਲਗਾਤਾਰ ਕੋਸ਼ਿਸ਼ਮੰਦ ਹੈ ਹੀ ਬਦਲੀਆਂ ਕਰਨ ਦਾ ਮਕਸਦ ਇਹ ਹੈਗਾ ਕਿ ਆ ਮੁਲਾਜ਼ਮਾਂ ਨੂੰ ਕਿਉਂਕਿ ਇੱਕ ਹੀ ਜਗ੍ਹਾ ਤੇ ਰਹਿ ਕੇ ਬੰਦੇ ਦਾ ਵਰਕ ਪੋਟੈਂਸ਼ੀਅਲ ਜਿਹੜਾ ਹੈਗਾ ਉਹ ਸਟੈਗਨੇਟ ਕਰ ਜਾਂਦਾ ਹੈ ਨਵੀਂ ਜਗ੍ਹਾ ਤੇ ਨਵੇਂ ਮਾਹੌਲ ਦੇ ਵਿੱਚ ਨਵੀਆਂ ਚੈਲੰਜਸ ਨੂੰ ਐਕਸੈਪਟ ਕਰਕੇ ਬੰਦਾ ਆਪਣਾ ਮਾਈਂਡ ਅਪਲਾਈ ਕਰਦਾ ਹੈ ਔਰ ਜਿਹੜੀ ਸਟੀਰੋਟਾਈਪ ਫੰਕਸ਼ਨਿੰਗ ਹੁੰਦੀ ਹੈ ਫਿਜ਼ੀਕਲ ਔਰ ਸਾਈਕੋਲੋਜੀਕਲ ਔਰ ਮੈਂਟਲ ਉਸ ਨੂੰ ਬ੍ਰੇਕ ਹੋ ਕੇ ਨਵੀਂ ਤਰ੍ਹਾਂ ਦੇ ਅਫਰ ਲਾ ਕੇ ਨਵੀਂ ਤਰ੍ਹਾਂ ਦੇ ਇੱਕ ਵਰਕ ਕਲਚਰ ਇਵੋਲਵ ਕਰਨ ਵਾਸਤੇ ਸਾਰੇ ਕੋਸ਼ਿਸ਼ ਕੀਤਾ ਜਾ ਰਿਹਾ ਹੈ ਪਰ ਅਪਰ ਲੈਵਲ ਦੇ ਤੋਂ ਪੁਲਿਸ ਦੇ ਵੱਲੋਂ ਨਾਲ ਉਹ ਵੀ ਅਗਿਆਨਤ ਕੁਸੀ ਲਾਗੂ ਇਸ ਸਿਸਟਮ ਨੂੰ ਹੋਰ ਏਫਰਟਸ ਕੀਤੇ ਜਾਂਦੇ ਨੇ ਹੇਠਲੇ ਲੈਵਲ ਤੇ ਸ਼ਾਰਟਕੰਡ ਵਾਲਾ ਜਿਹੜਾ ਹੈਗਾ ਇਹ ਕੀ ਸਮਝਾਈ ਜਾਂਦੀ ਉਸ ਬਾਰੇ ਕੀ ਕੀ ਆ ਜਿੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਚੈਨਲ ਵਿੱਚ ਆਉਂਦੀ ਆ ਅਸੀਂ ਸਖਤ ਐਕਸ਼ਨ ਲੈਨੇ ਆਂ ਔਰ ਇਹ ਵੀ ਸਾਡੀ ਕਮਿਟਮੈਂਟ ਹੈਗੀ ਆ ਕਿ ਕਿਸੇ ਕਿਸਮ ਦੀ ਕਰਾਈਵੈਂਸ ਜਾਂ ਸਾਹਕਾਰਣ ਜਿਹੀ ਤੁਸੀਂ ਗੱਲ ਕਰ ਰਹੇ ਹੋ ਉਨਨੂੰ ਡਾਟ ਰਿਪੋਰਟ ਨੇ ਕੀਤਾ ਜਾਵੇਗਾ ਜਿੱਥੇ ਕਿਤੇ ਇਸ ਕਿਸਮ ਦੀ ਕੋਈ ਇੰਪੋਰਟ ਕਿਸੇ ਦੇ ਧਿਆਨ ਵਿੱਚ ਆਉਂਦੀ ਹੈਗੀ ਆ ਪਰ ਕਿਸੇ ਪਬਲਿਕ ਮੈਂਡੇ ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਸਾਡੇ ਨਾਲ ਸਿੱਧੇ ਤੌਰ ਤੇ ਇਹ ਸ਼ੇਅਰ ਕਰਨ ਉਹਨਾਂ ਦੀ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਵੀ ਨਹੀਂ ਰੱਖੀ ਚੀਤੀ ਜਾਏਗੀ ਔਰ ਅਫੈਕਟਡ ਕੋ ਕਾਰਵਾਈ ਜਿੱਥੇ ਕਿਤੇ ਇਸ ਤਰ੍ਹਾਂ ਦੇ ਸਥਿਤੀ ਹੈਗੀ ਆ ਉਹ ਉੱਤੇ ਕੀਤੀ ਜਾਊਗੀ ਸਰਮੇ ਸ਼ਰਨਾ ਬਾਜੀ ਦੇ ਵਸਤੇ ਲਿਖੇ ਇਸ ਤਰ੍ਹਾਂ ਕੀਤਾ ਸੀ इस वीडियो नू अगे शेयर जरूर करना जी कृपा करके चैनल सब्सक्राइब जरूर कर लो जी हुन तुसी फास्ट यूज ऐप प्ले स्टोर तो इंस्टॉल करके नविया ताज़ा खबरा पढ़ते देख सकते हो धनबाद